ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਅੱਜ ਬਣਾਉਣੇ ਆਲੂ ਵਾਲੇ ਪਰੌਂਠੇ। ਇਹ ਦੇਖੋ ਫੁੱਲੇ ਫੁੱਲੇ ਕਚੌਰੀਆਂ ਵਾਂਗ ਤਿਆਰ ਕਰਦੇ ਹੁਣ ਸਮਾਨ। ਪਹਿਲਾਂ ਪਹਿਲਾਂ ਆਪਾਂ ਧਰ ਲਈ ਚਾਹ ਤੇ ਕੇਨੀਆਂ ਧੋ ਕੇ ਰੱਖਤੀਆਂ ਨੇ ਦੁੱਧ ਵਾਲੀਆਂ, ਤੇ ਇਹ ਹਾਰੇ 'ਚ ਧਰਿਆ ਏ ਆਪਾਂ ਆਲੂ ਆਲੂ ਧਰੇ ਉਬਲਣੇ। ਤੇ ਇੱਥੋਂ ਸਾਫ਼ ਸਫਾਈ ਕਰਤੀ, ਝਾੜੂ ਲਗਾਤਾ, ਸਾਫ਼ ਹੋ ਗਿਆ ਇੱਥੋਂ ਸਾਰਾ ਸਮਾਨ। ਹੁਣ ਆਪਾਂ ਚੱਲਦੇ ਹਾਂ ਰਸੋਈ 'ਚ। ਤੇ ਰਸੋਈ 'ਚ ਲੋ ਜੀ ਇਹ ਆਪਾਂ ਨੇ ਮਿਰਚਾਂ ਕੱਟ ਲਈਆਂ ਤੇ ਇਹ ਪਿਆਜ਼, ਅਦਰਕ, ਹਰੀ ਮਿਰਚ ਕੱਟ ਕੇ ਹੁਣ ਇਹਨੂੰ ਰਗੜਦੇ ਹਾਂ। ਰਗੜ ਕੇ ਸਮਾਨ ਇੰਨੇ ਫਿਰ ਲੋ ਜੀ ਆਟਾ ਗੁੰਨਤਾ ਏ, ਆਟਾ ਗੁੰਨ ਕੇ ਰੱਖਤਾ। ਤੇ ਇੰਨੇ ਆਪਾਂ ਚਾਹ ਦੁਬਾਰੇ ਬਣਾਉਂਦੇ ਹਾਂ ਬੱਚਿਆਂ ਲਈ। ਚਾਹ ਬਣ ਧਰੀ ਵੀ ਆ ਮੈਂ ਇੱਧਰ। ਸਰਦਾਰ ਸਾਹਿਬ ਆਪਣਾ ਦੁੱਧ ਦਾ ਕੰਮ ਕਰਦੇ ਨੇ, ਮਿਣ ਮਣਾਈ, ਫਿਰ ਇਹ ਜਾਣਗੇ ਦੁੱਧ ਪਾਉਣ। ਤੇ ਆਪਾਂ ਲਓ ਜੀ ਚਾਹ ਪਾਣੀ ਦੇ ਕੇ ਬੱਚਿਆਂ ਨੂੰ ਪੀ ਕੇ ਹੁਣ ਆਪਾਂ ਆਲੂ ਲਿਆਂਦੇ, ਆਲੂ ਲਿਆ ਕੇ ਛਿੱਲ ਲਏ। ਛਿੱਲ ਕੇ ਹੁਣ ਕੱਦੂਕਸ ਕਰਦੇ ਹਾਂ ਇਹਨਾਂ ਨੂੰ ਆਪਾਂ ਇਵੇਂ ਚੰਗੀ ਤਰ੍ਹਾਂ। ਤੇ ਲਓ ਜੀ ਹੁਣ ਇਹਨਾਂ ਨੂੰ ਕੱਦੂਕਸ ਕਰ ਲਈਏ। ਵਧੀਆ ਧਰੀ ਆਈ ਸੀਗੀ ਮੈਂ, ਸਾਜਰੇ ਕੰਮ ਨਿਬੜ ਗਿਆ, ਉਬਲ ਗਏ ਨੇ, ਨਹੀਂ ਫਿਰ ਅੰਦਰ ਉਬਾਲਣੇ ਪੈਂਦੇ ਮੈਨੂੰ। ਤੇ ਲਓ ਜੀ ਇਹਦੇ ਵਿੱਚ ਪਾ ਲੈਂਦੇ ਹੁਣ ਆਪਾਂ ਨੂਣ, ਤੇ ਡੇਢ ਚਮਚਾ ਤਾਂ ਪਾ ਹੀ ਲੈਂਦੇ ਹਾਂ। ਤੇ ਆਲੂ ਕਾਫੀ ਨੇ। ਤੇ ਇੱਧਰੋਂ ਪਾ ਲੈਂਦੇ ਜੀਰਾ, ਜੀਰਾ ਵੀ ਪਾ ਲੈਂਦੇ ਹਾਂ ਤੇ ਚਮਚਾ ਸਾਰਾ ਤਾਂ ਪਾ ਹੀ ਲੈਂਦੇ। ਹੁਣ ਅੱਜ ਆਪਾਂ ਹੈਗੇ ਚਾਰ ਪੰਜ ਜਾਣੇ ਪਰੌਂਠੇ ਖਾਣ ਵਾਲੇ, ਤੇ ਵਧੀਆ ਲੱਗਣ। ਤੇ ਲਓ ਜੀ ਇਹ ਪਾਤਾ ਸੀਗਾ, ਹੁਣ ਮਿਰਚ ਪਾ ਲਈਏ ਇਹ ਮਿਰਚਾਂ। ਆਪਾਂ ਮਿਰਚਾਂ ਰਗੜ ਲਈਆਂ ਸੀਗੀਆਂ। ਹੁਣ ਮਿਰਚਾਂ ਇਹ ਹੈਗੀਆਂ ਬਹੁਤ ਘੱਟ ਕੌੜੀਆਂ, ਇਹ ਹੁਣ ਪਾ ਲੈਣੀਆਂ, ਸਾਰੀਆਂ ਹੀ ਪਾ ਲੈਣੀਆਂ ਤਾਂ ਮਾੜਾ ਜਿਹਾ ਟੇਸਟ ਬਣੂਗਾ। ਤੇ ਜਿਹੜੀਆਂ ਮਿਰਚਾਂ ਲਿਆਂਦੀਆਂ ਨੇ ਬਿਲਕੁਲ ਇਹ ਕੌੜੀਆਂ ਨਹੀਂ ਹੈਗੀਆਂ, ਵਧੀਆ ਨਹੀਂ ਹੈਗੀਆਂ। ਫਿਰ ਹੁਣ ਸਾਰੀਆਂ ਹੀ ਰਗੜ ਲਈਆਂ ਮੈਂ, ਫਿਰ ਨਹੀਂ ਫਿਰ ਜਮ੍ਹਾਂ ਹੀ ਨਹੀਂ ਪਤਾ ਲੱਗਣਾ ਵੀ ਮਿਰਚਾਂ ਪਾਈਆਂ ਨੇ। ਤੇ ਲਓ ਜੀ ਹੁਣ ਇਹਨੂੰ ਰਲਾ ਲਈਏ ਆਪਾਂ ਚੰਗੀ ਤਰ੍ਹਾਂ, ਮਿਕਸ ਕਰ ਲਈਏ। ਨੂਣ ਪਾ ਲਿਆ ਤੇ ਹਲਦੀ ਤਾਂ ਰਹਿਣ ਦਿੰਦੀ ਹਾਂ। ਤੇ ਲਓ ਜੀ ਹੱਥ ਨਾਲ ਰਲਾਉਣੀ ਆ ਚੰਗੀ ਤਰ੍ਹਾਂ, ਚਮਚੇ ਨਾਲ ਕੀ ਬਣਦਾ ਐਵੇਂ।
ਅੱਜ ਆਪਣਾ ਵਿਹਲਾ ਨਹੀਂ, ਨਹੀਂ ਉਹ ਲਵਾ ਲਾਂਦੇ ਹਨਾ।
ਕੀ?
ਇਹਦਾ ਢੱਕਣ ਸੈੱਟ ਕਰਵਾ ਲਾਂਦੇ ਆਪਣੇ ਢੋਲੀ ਦਾ।
ਤੇ ਲਓ ਜੀ ਮਿਕਸ ਕਰਕੇ ਰੱਖਤਾ ਇਹ ਥਾਲ 'ਚ ਆਪਾਂ ਨੇ। ਹੁਣ ਕਰ ਲੈਣੇ ਆ ਪਹਿਲਾਂ ਪੇੜੇ। ਤਵਾ ਧਰ ਲਿਆ ਧੋ ਸਮਾਰ ਕੇ, ਤੇ ਇਹ ਵੀ ਸਮਾਨ ਆਪਾਂ ਨੇ ਰੱਖ ਲਿਆ, ਪੇੜੇ ਵੀ ਕਰ ਲਏ। ਹੁਣ ਕਰਦੇ ਹਾਂ ਕੰਮ ਸਟਾਰਟ ਆਪਾਂ ਪਰੌਂਠੇ ਪਕਾਉਣ ਦਾ। ਤੇ ਲਓ ਜੀ ਹੁਣ ਲੱਗਦੇ ਆ ਪਰੌਂਠੇ ਪਕਾਉਣ। ਤੇ ਪਹਿਲਾਂ ਕਰ ਲਏ ਸੀਗੇ ਪੇੜੇ, ਦੋ ਤਿੰਨ ਇਕੱਠੇ ਕਰ ਲਏ ਸੀਗੇ। ਤੇ ਹੁਣ ਬਣਾਉਣੇ ਆ ਲੋਈਏ। ਤੇ ਮੈਂ ਖੁਰਚਣਾ ਲੈ ਲਾਂ, ਮੈਂ ਖੁਰਚਣਾ ਰਹਿ ਗਿਆ ਸੀ, ਇੱਕ ਚਮਚਾ ਵੀ ਰਹਿ ਗਿਆ ਸੀਗਾ। ਹੁਣ ਚਮਚੇ ਨਾਲ ਪਾ ਲੈਣੇ ਆ ਇਹ ਵਿੱਚ ਲੋਈਏ ਤੇ ਤੇ ਫਿਰ ਇਸ ਨੂੰ ਕਰਦੇ ਆ ਐਵੇਂ ਇਕੱਠਾ ਇਕੱਠਾ ਕਰਕੇ। ਤੇ ਲਈ ਜੀ ਦੁਬਾਰੇ ਫਿਰ ਪੇੜਾ ਬਣਾ ਦੇਣੀ ਆ। ਪੇੜਾ ਬਣਾ ਕੇ ਤੇ ਫਿਰ ਹੁਣ ਦੁਬਾਰੇ ਫੇਰ ਲੋਈਆ ਕਰਕੇ ਸਮਾਰ ਕੇ, ਇੰਨੇ ਤਵਾ ਗਰਮ ਹੁੰਦਾ ਆਪਣਾ।
ਤੇ ਫਿਰ ਵੇਲਦੇ ਹਾਂ ਆਪਾਂ। ਸਮਾਨ ਮੈਂ ਫੇਰ ਰੱਖੂੰਗੀ, ਇਹਨੇ ਮੈਂ ਸਟਾਰਟ ਕਰਤਾ ਕੰਮ। ਫਿਰ ਮੈਂ ਕਿਹਾ ਇੱਕ ਦੋ ਪਕਾ ਲਾਂ ਪਹਿਲਾਂ, ਫਿਰ ਨਾਲ ਦੀ ਨਾਲ ਬੇਟਾ ਦੇ ਦੂਗਾ ਚੱਕ ਚੱਕ ਕੇ। ਤੇ ਸਮਾਨ ਤਿਆਰ ਆ ਆਪਣਾ, ਦਹੀਂ ਦੁਹੀਂ ਸਾਰਾ ਕੁਛ, ਤੇ ਦਹੀਂ ਨਾਲ ਲੱਸੀ ਨਾਲ ਪਰੌਂਠੇ। ਤੇ ਲੋ ਜੀ, ਹੁਣ ਪਕਾਈਏ ਫਟਾਫਟ। ਤੇ ਪਹਿਲਾਂ ਮੈਂ ਦੋ ਤਿੰਨ ਲਾ ਲਏ ਵੈਸੇ, ਜਿਹੜੇ ਪੇੜੇ ਕਰੇ ਹੋਏ ਸੀਗੇ ਉਹ ਲਾ ਤੇ ਬਿਨਾਂ ਘਿਓ ਤੋਂ, ਫਿਰ ਨਹੀਂ ਪੌਣੇ ਨੂੰ ਲੱਗ ਜਾਂਦਾ ਘਿਓ ਇਹਦੇ ਕਰਕੇ। ਤੇ ਫਿਰ ਹੁਣ ਮੈਂ ਦੁਬਾਰੇ ਲੱਗੀ ਹਾਂ। ਤੇ ਲੋ ਜੀ, ਲੋਈਆ ਫਿਰ ਕਰ ਲਿਆ, ਇਹਦੇ ਵਿੱਚ ਪਾਉਣੇ ਆਲੂ। ਆਲੂ ਪਾ ਕੇ ਫਿਰ ਕਰੀਏ ਇਹਨੂੰ ਗੋਲ ਮੋਲ ਪੇੜਾ ਦੁਬਾਰੇ, ਫਿਰ ਦੁਬਾਰੇ ਫਿਰ ਗੋਲ ਮੋਲ ਕਰਕੇ ਪੇੜਾ ਕਰਕੇ। ਤੇ।
ਕਿਉਂਕਿ ਫਿਰ ਰੋਟੀਆਂ ਕਿੱਥੋਂ ਲਾਊਗੀ?
ਹੁੱਕਾ ਪੀਊਗੀ ਅਗਲੀ।
ਹਾਂ।
ਹੁੱਕਾ ਫੁੱਲ ਬੰਦੇ ਨੇ।
ਲੈ।
ਹਾਂ।
ਆ ਵੀ ਮੁੰਡੇ ਦੇ
ਨਾ, ਇਹਨਾਂ ਦੇ ਘਰ ਤੇ ਐਂ ਬੜਿਆ ਰਹਿੰਦਾ ਇਹਨਾਂ ਦਾ ਫਿਰ ਉੱਥੇ ਉਹ ਜਾਣੇ ਅੱਡੇ 'ਚ ਹਰ ਦੁਕਾਨ ਤੇ ਮਿਲੂਗਾ ਤੈਨੂੰ, ਕਿਹੜੀ ਮਰਜ਼ੀ ਦੁਕਾਨ ਤੇ ਆ ਗਈ। ਦੁੱਧ ਬਾਬਾ ਦਾ ਬਾਬਾ ਪਾ ਕੇ ਪਿਆਊ ਤੇਰੀ ਬਰਾਤ 'ਚ।
ਤੇ ਲੋ ਜੀ, ਬੇਟੇ ਬੱਚੇ ਚਲੇ ਗਏ ਤਿੰਨੇ, ਬੇਟਾ ਵੀ ਚਲੇ ਗਿਆ, ਦੋ ਬੱਚੇ ਸੀਗੇ ਉਹ ਵੀ ਚਲੇ ਗਏ, ਰੋਟੀ ਪਾਣੀ ਖਾ ਗਏ। ਤੇ ਹੁਣ ਆਪਾਂ ਖਾਂਦੇ ਹਾਂ, ਕੰਮ ਨਿਬੇੜ ਕੇ ਉਹਨਾਂ ਨੂੰ ਤੋਰ ਕੇ। ਦਹੀਂ ਲੈ ਲਿਆ ਤੇ ਮੱਖਣ ਲੈ ਲਿਆ, ਚਟਣੀ ਲੈ ਲਈ। ਇਹ ਪਿਆਜ਼ ਸਲਾਦ ਕੱਟਿਆ ਸੀਗਾ, ਉਹਨਾਂ ਨੇ ਖਾਧਾ ਹੀ ਨਹੀਂ, ਲੱਸੀ ਵੀ ਨਹੀਂ ਉਹਨਾਂ ਨੇ ਪੀਤੀ। ਤੇ ਆਪਾਂ ਲੈ ਲੈਣੇ ਹੁਣ ਲੱਸੀ। ਤੇ ਲੋ ਜੀ, ਆਪਾਂ ਖਾ ਕੇ ਰੋਟੀ ਪਾਣੀ। ਇਹ ਹੁਣ ਕਰਤਾ ਸੀਗਾ ਆਪਾਂ ਨੇ ਮੱਖਣ ਗਰਮ। ਮੱਖਣ ਗਰਮ ਕਰਕੇ ਹੁਣ ਇਹਨੂੰ ਪੁਣਦਾ ਮੈਂ ਡੱਬੇ 'ਚ। ਇਹਦੇ 'ਚ ਕੁਛ ਤਾਂ ਕੱਲ੍ਹ ਐਵੇਂ ਪਾਤਾ ਸੀਗਾ, ਫਿਰ ਇਹ ਦੁਬਾਰੇ ਪਾਇਆ ਸੀਗਾ ਜਿਹੜਾ, ਉਹਦੇ 'ਚੋਂ ਫੇਰ ਘਿਓ ਨਿਕਲਿਆ ਆ। ਹੁਣ ਇਹਨੂੰ ਪੁਣਦਾ ਮੈਂ ਡੱਬੇ 'ਚ। ਹੁਣ ਮੈਨੂੰ ਐ ਸੀਗਾ ਲੱਸੀ ਨਾ ਹੋਵੇ, ਅੱਜ ਦੂਜੀ ਪੌਣੀ ਨੀਚੇ ਰੱਖਣੀ ਪਊਗੀ। ਇਹਦੇ ਨਾਲ ਜੁੜਿਆ ਪਿਆ ਮੇਰਾ। ਇੱਧਰ ਫੀਡ ਵਾਲੇ ਆ ਗਏ ਅੱਜ। ਅੱਜ ਘਰ ਵੀ ਨਹੀਂ ਹੈਗੇ ਕੋਈ, ਉਹ ਗਏ ਵੇ ਨੇ ਮੋਟਰ 'ਤੇ ਮੈਨੂੰ ਲੱਗਦਾ। ਤੇ ਲੋ ਜੀ, ਫਿਰ ਆਪ ਆਇਆ ਭਾਈ ਅੰਦਰ ਲਹਾਉਣ ਇੱਧਰ। ਉਹਨੂੰ ਪਤਾ ਵੈਸੇ ਵੀ ਉਰੇ ਲਾਉਂਦੇ ਹੁੰਦੇ ਨੇ, ਉੱਧਰ ਬੈਠਕ 'ਚ ਰੱਖੀ ਉਹਨਾਂ ਨੇ, ਇਹ ਆਪਣੇ ਉਰੇ ਰੱਖ ਜੂਗਾ ਭਾਈ। ਇਹ ਭਈਆ ਰੱਖਿਆ ਵਾ ਨੌਕਰ ਜਿਹਣੇ ਇਹਨਾਂ ਨਾਲ ਭਾਈਆਂ ਦਾ, ਇੱਥੇ ਲਾ ਜਾਣਗੇ, ਰੱਖ ਦੇਣਗੇ, ਚਿਣ ਦੇਣਗੇ। ਤੇ ਇਹ ਰੱਸੀਆਂ ਨਹੀਂ ਦਿਖਦੀਆਂ, ਨਵਾਂ ਲੱਗਦਾ ਮੈਨੂੰ ਅੱਜ। ਹੁਣ ਡਿੱਗ ਜਾਂਦਾ, ਪਤਾ ਨਹੀਂ ਲੱਗਦਾ। ਰੱਸੀਆਂ ਬੰਨ੍ਹ ਰੱਖੀਆਂ ਨੇ ਇਹਨਾਂ ਨੇ ਇੱਧਰ, ਉਹਦੇ ਕਰਕੇ ਇਹਨੂੰ ਪਤਾ ਨਹੀਂ ਲੱਗਿਆ ਮੈਨੂੰ ਲੱਗਦਾ। ਉਹ ਦੂਜੇ ਲੁੱਟ ਚੱਕਦੇ ਹੁੰਦੇ ਨੇ, ਇਹ ਨਵਾਂ ਲੱਗਦਾ ਮੁੰਡਾ ਜਿਹਾ, ਇੱਥੇ ਲਾ ਦੂਗਾ। ਚਲੋ ਜੀ, ਚਿਣ ਦੇਣਗੇ ਇਹ। ਤੇ ਦੇਖਦੇ ਹਾਂ, ਬਾਰਾਂ ਥੈਲੇ ਆਉਣਗੇ ਮੈਨੂੰ ਲੱਗਦਾ, ਛੇ ਕੁਇੰਟਲ ਕਰਾਏ ਨੇ ਤੇ ਬਾਰਾਂ ਹੋਣਗੇ ਮੈਨੂੰ ਲੱਗਦਾ। ਮੈਨੂੰ ਪਤਾ ਵੀ ਨਹੀਂ ਇੰਨਾ, ਉਹ ਮੈਨੂੰ ਐਂ ਲੱਗਦਾ ਗੱਲਾਂ ਕਰਦੇ ਹੁੰਦੇ ਨੇ ਬਾਰਾਂ ਕਰਾਉਣਾ, ਬਾਰਾਂ ਕਰਾਉਣਾ। ਤੇ ਦੇਖੀ ਜਾਊ ਕਿੰਨੀ ਢਾਉਣਗੇ, ਆਪਾਂ ਪਤਾ ਹੀ ਆ ਇਹਨਾਂ ਨੂੰ, ਆਪੇ ਕਰਨਗੇ ਨਾ ਕਰਨ। ਤੇ ਲੋ ਜੀ, ਲਾ ਜਾਣਗੇ ਅੱਜ। ਹੋ ਚ ਗਏ ਨੇ ਮੋਟਰ 'ਤੇ, ਮੋਟਰ 'ਤੇ ਤਾਰ ਵੱਢ ਕੇ ਲੈ ਗਿਆ ਕੋਈ ਕੇਬਲ ਮੋਟਰ ਦੀ। ਹੋ ਤਾਂ ਕਈ ਦਿਨ ਗਏ ਵੈਸੇ, ਇਹਨਾਂ ਨੇ ਪਾਈ ਨਹੀਂ ਸੀਗੀ, ਹੁਣ ਪਾਉਣ ਗਏ ਨੇ। ਅੱਜ ਸਵੇਰੇ ਭਾਈ ਨੂੰ ਬੁਲਾਇਆ, ਕੱਲ੍ਹ ਟਾਈਮ ਨਹੀਂ ਸੀ ਭਾਈ ਦਾ ਮੈਨੂੰ ਲੱਗਦਾ, ਇੱਕ ਦੋ ਦਿਨ ਹੀ ਹੋ ਗਏ, ਟਾਈਮ ਨਹੀਂ ਸੀਗਾ। ਅੱਜ ਪਾ ਕੇ ਆਊਗਾ। ਅੱਜ ਜਾਣ ਗਏ ਵੀ ਨਹੀਂ ਮੋਟਰ 'ਤੇ, ਸਵੇਰੀਓਂ ਗਏ, ਚਲੇ ਗਏ ਦਸ ਵਜੇ, ਸਾਢੇ ਨੌ ਪੌਣੇ ਦਸ ਚਲੇ ਗਏ ਸੀਗੇ। ਤੇ ਕੱਲ੍ਹ ਫੀਡ ਕਰਾਉਣ ਚਲੇ ਗਏ ਸੀਗੇ ਦੁਪਹਿਰੇ ਇੱਕ ਵਜੇ ਜਾ ਕੇ, ਸ਼ਾਮ ਨੂੰ ਆਏ ਨੇ ਪੰਜ ਵਜੇ, ਚਾਰ ਵਜੇ ਆਏ ਨੇ ਮੈਨੂੰ ਲੱਗਦਾ। ਤੇ ਕੱਲ੍ਹ ਕਰਾ ਕੇ ਰੱਖਿਆ ਹੀ ਸੀਗੇ, ਅੱਜ ਫਿਰ ਇਹਨਾਂ ਦਾ ਗੇੜਾ ਸੀਗਾ, ਫਿਰ ਇਹ ਆਪੇ ਸਿੱਟ ਜਾਂਦੇ ਨੇ ਹੁਣ। ਅੱਗੇ ਟਰੈਕਟਰ 'ਤੇ ਲਿਆਉਂਦੇ ਹੁੰਦੇ ਤੇ ਟਰੈਲੀ ਲਿਜਾਂਦੇ, ਟਰੈਕਟਰ ਲਿਜਾਂਦੇ, ਤਿੰਨ ਚਾਰ ਘੰਟੇ ਬੈਠੇ ਰਹਿੰਦੇ ਉੱਥੇ ਫਿਰ। ਤੇ ਹੁਣ ਇਹ ਆਪੇ ਕਰਾ ਕੇ ਆਪੇ ਰੱਖ ਜਾਣਗੇ ਤੇ ਛੱਡ ਜਾਣਗੇ।
ਤੇ ਲਓ ਜੀ, ਵੈਸੇ ਇੱਥੇ ਹੁਣ ਚੂਹੇ ਨਹੀਂ ਹੈਗੇ। ਇੱਧਰ ਆਪਣੇ ਜਿੱਥੇ ਪਾਥੀਆਂ ਨੇ, ਇੱਥੇ ਬਹੁਤ ਚੂਹੇ ਹੁੰਦੇ ਸੀਗੇ। ਹੁਣ ਨਹੀਂ, ਟੁੱਕ ਦਿੰਦੇ ਨੇ ਥੈਲਿਆਂ ਨੂੰ, ਬਹੁਤ ਜ਼ਿਆਦਾ ਟੁੱਕ ਦਿੰਦੇ ਨੇ। ਲਓ ਜੀ, ਸਿੱਟ ਗਏ ਨੇ ਫੀਡ, ਰੱਖ ਗਏ ਆਪਣੇ ਅੰਦਰ। ਗੱਡੀ ਹੁਣ ਮੁੜੀ ਜਾ ਰਹੀ ਆ ਵਾਪਸ। ਪਹਿਲਾਂ ਪਤਾ ਹੀ ਨਹੀਂ ਲੱਗਿਆ ਕਦੋਂ ਆਈ ਆ, ਆਈ ਦਾ ਪਤਾ ਹੀ ਨਹੀਂ ਲੱਗਿਆ, ਅੰਦਰ ਸੀਗੀ ਮੈਂ। ਅਤੇ ਚਲੋ ਜੀ, ਲਾ ਕੇ ਚਲੇ ਗਏ ਆਪੇ ਹੁਣ ਭਾਈ ਆਪ। ਇਹ ਦਹੀਂ ਜਮਾਤਾ ਸੀਗਾ ਫਿਰ ਮੈਂ ਸਵੇਰੇ, ਅਤੇ ਹੁਣ ਦਹੀਂ ਜੰਮ ਗਿਆ, ਇਹਨੂੰ ਫਰਿੱਜ 'ਚ ਲਾ ਦਾਂਗੇ, ਸ਼ਾਮ ਨੂੰ ਖਾ ਲਾਂਗੇ ਫਿਰ। ਵਧੀਆ ਜੰਮ ਗਿਆ, ਚੱਕਰੇ 'ਚ ਦਹੀਂ ਜਮਾਤਾ ਸੀਗਾ, ਦੁਪਹਿਰੇ ਖਾ ਲੈਣਗੇ। ਦੁਪਹਿਰੇ ਤਾਂ ਪਹਿਲਾਂ ਬੇਟਾ ਹੁੰਦਾ ਨਹੀਂ, ਸ਼ਾਮ ਨੂੰ ਆਉਂਦਾ, ਸ਼ਾਮ ਨੂੰ ਖਾਊਗਾ। ਅਤੇ ਲਓ ਜੀ, ਹੁਣ ਫਰਿੱਜ 'ਚ ਲਾ ਦੇਣਾ ਢੱਕ ਕੇ, ਠੰਡਾ ਹੋ ਜਾਊਗਾ। ਦੁਪਹਿਰੇ ਤਾਂ ਕੋਈ ਖਾਂਦਾ ਨਹੀਂ ਹੈਗਾ, ਚਾਹ ਪਾਣੀ ਨਾਲ ਅਸੀਂ ਵੀ ਮਾੜੀ ਮੋਟੀ ਚਾਹ ਪਾਣੀ ਨਾਲ ਖਾ ਲੈਂਦੇ ਜੇ ਖਾਣੀ ਹੁੰਦੀ ਹੈ ਰੋਟੀ।